ਦੀਵਾਨ ਨੇ ਉਸ ਨੂੰ 10 ਰੁਪਏ ਦਿੱਤੇ, ਪਰ ਉਸ ਨੇ ਨਹੀਂ ਲਏ। ਕਹਿੰਦਾ, ਮੈਂ ਤਾਂ ਆਪਦੇ ਕੋਲੇ ਬਸ ਦਰਸ਼ਨਾਂ ਵਾਸਤੇ ਆਇਆ, ਸੇਵਾ ਕਰਦਾ ਰਹੂੰਗਾ, ਘਰ ਦੇ ਵਿੱਚ ਕੋਈ ਕਮੀ ਨਹੀਂ। ਤਾਂ ਦੀਵਾਨ ਨੌਕਰ ਨੂੰ ਪੁੱਛਣ ਲੱਗਿਆ ਕਿ ਹੋਰ ਕੀ ਚਾਹੁੰਦੇ ਹੋ? ਤਾਂ ਨੌਕਰ ਨੇ ਕਿਹਾ ਕਿ ਜੋ ਆਪ ਦੇ ਮਹਾਰਾਜ ਨੇ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਉਸ ਟਾਈਮ ਦੀਵਾਨ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਤੂੰ ਕੁਛ ਲੈ ਲੈ। ਤਾਂ ਰਾਜਾ ਨੂੰ ਮੈਂ ਕੀ ਦੱਸੂੰਗਾ ਕਿ ਪੈਸੇ ਨਹੀਂ ਲੈਂਦਾ। ਤਾਂ ਦੀਵਾਨ ਨੂੰ ਨੌਕਰ ਨੇ ਕਿਹਾ ਕਿ ਤੁਸੀਂ ਆਪਣੇ ਆਪ ਹੀ ਰੱਖ ਲਓ, ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਸਿਰਫ ਉਹਨਾਂ ਦੇ ਦਰਸ਼ਨਾਂ ਵਾਸਤੇ ਹੀ ਨੌਕਰੀ ਕਰਨ ਵਾਸਤੇ ਆਇਆ ਹਾਂ। ਮੈਨੂੰ ਮਹਾਰਾਜ ਦੇ ਦਰਸ਼ਨ ਹੋ ਜਾਣ, ਮੈਂ ਨਿਹਾਲ ਹੋ ਜਾਊਂਗਾ, ਮੇਰਾ ਜਨਮ ਸਫਲ ਹੋ ਜਾਊਗਾ। ਦੀਵਾਨ ਨੇ ਕਿਹਾ ਕਿ ਜੇ ਤੇਰਾ ਜਨਮ ਸਫਲ ਹੋ ਜਾਂਦਾ ਤਾਂ ਮੈਂ ਕੱਲ੍ਹ ਨੂੰ ਦਰਸ਼ਨ ਕਰਾ ਦੂੰਗਾ। ਦੇਖੋ, ਮਹਾਰਾਜ 12 ਵਜੇ ਆਉਂਦੇ ਨੇ ਅਤੇ ਮੈਂ ਸਵੇਰੇ ਭੋਜਨ ਕਰਕੇ ਉਸ ਤੋਂ ਬਾਅਦ ਪਾਣੀ ਪੀ ਕੇ ਜਾਂਦਾ ਹਾਂ, ਪਰ ਕੱਲ੍ਹ ਨੂੰ ਬਿਨਾਂ ਪਾਣੀ ਪੀਏ ਜਾਊਂਗਾ। ਤੂੰ ਇੱਕ ਗਲਾਸ ਪਾਣੀ ਲੈ ਕੇ ਆਉਣਾ। ਨੌਕਰ ਬੋਲਿਆ ਕਿ ਠੀਕ ਹੈ। ਉਹ ਦੂਸਰੇ ਦਿਨ ਮਹਾਰਾਜ ਜੀ ਦੇ ਕੋਲੇ ਜਾ ਕੇ ਦੀਵਾਨ ਕੰਮ ਕਰਨ ਲੱਗਿਆ। ਨੌਕਰ ਦੀਵਾਨ ਦੇ ਕਹਿਣ ਅਨੁਸਾਰ ਪਹੁੰਚ ਗਿਆ, ਕਿਉਂਕਿ ਉਸ ਨੂੰ ਕਿੱਥੇ ਚੈਨ ਸੀ। ਨਿਮਰਤਾ ਸਹਿਤ ਖੜ੍ਹ ਗਿਆ। ਰਾਜਾ ਨੇ ਦੇਖਿਆ ਤੇ ਪੁੱਛਿਆ, ਇਹ ਕੌਣ ਹੈ? ਦੀਵਾਨ ਬੋਲਿਆ, ਮਹਾਰਾਜ, ਇਹ ਆਪਣਾ ਨੌਕਰ ਹੈ, ਇਹ ਮੇਰੇ ਵਾਸਤੇ ਪਾਣੀ ਲੈ ਕੇ ਆਇਆ ਹੈ। ਰਾਜਾ ਨੇ ਕਿਹਾ, ਪਾਣੀ ਪੀ ਲੈ। ਦੀਵਾਨ ਪਾਣੀ ਪੀ ਕੇ ਆਨੰਦਪੂਰਵਕ ਆਪਣੇ ਕੰਮ ਵਿੱਚ ਲੱਗ ਗਿਆ। ਨੌਕਰ ਨੇ ਦੀਵਾਨ ਦੇ ਰਾਜਾ ਸਾਹਿਬ ਨੂੰ ਦੇਖਿਆ, ਦੇਖਦਾ ਹੀ ਰਹਿ ਗਿਆ। ਉਹਦੇ ਜੁੱਤੇ ਸਾਫ਼ ਕਰਨ ਲੱਗ ਗਿਆ, ਝਾੜੂ ਫੇਰਨ ਲੱਗ ਗਿਆ। ਰਾਜਾ ਦੇ ਜਿਹੜੇ ਨੌਕਰ ਸੀ, ਉਹਨਾਂ ਦੀ ਵੀ ਸੇਵਾ ਕਰਨ ਲੱਗ ਗਿਆ। ਰਾਜਾ ਬਹੁਤ ਖੁਸ਼ ਹੋਇਆ। ਉਸ ਨੌਕਰ ਨੂੰ ਸੇਵਾ ਕਰਦੇ ਦੇਖ ਕੇ ਰਾਜਾ ਦੇ ਉੱਤੇ ਬੜਾ ਅਸਰ ਪਿਆ। ਰਾਜਾ ਬੋਲਿਆ, ਨੌਕਰ ਤਾਂ ਇੱਕ ਨੰਬਰ ਹੈ, ਬਹੁਤ ਵਧੀਆ ਹੈ। ਦੀਵਾਨ ਨੂੰ ਪੁੱਛਿਆ ਕਿ ਇਹਦੀ ਤਨਖਾਹ ਮਹੀਨੇ ਦੀ ਕਿੰਨੀ ਹੈ? ਤਾਂ ਦੀਵਾਨ ਨੇ ਕਿਹਾ, ਮਹਾਰਾਜ, ਇਹ ਤਨਖਾਹ ਨਹੀਂ ਲੈਂਦਾ। ਤਾਂ ਰਾਜਾ ਕਹਿੰਦਾ, ਜਦੋਂ ਤਨਖਾਹ ਨਹੀਂ ਲੈਂਦਾ ਤਾਂ ਕੰਮ ਕਿਉਂ ਕਰਾਉਂਦੇ ਹੋ? ਦੀਵਾਨ ਨੇ ਕਿਹਾ, ਮਹਾਰਾਜ, ਪ੍ਰੇਮ ਨਾਲ ਹੀ ਕੰਮ ਕਰਦਾ ਹੈ, ਪ੍ਰੇਮ ਨਾਲ ਹੀ ਸੇਵਾ ਕਰਦਾ ਹੈ। ਤਾਂ ਰਾਜਾ ਕਹਿਣ ਲੱਗੇ, ਇਹੋ ਜਿਹਾ ਪ੍ਰੇਮ ਮੈਂਨੇ ਕਿਤੇ ਨਹੀਂ ਦੇਖਿਆ। ਰਾਜਾ ਨੇ ਉਸ ਕਿਸਾਨ ਨੂੰ, ਜੋ ਨੌਕਰ ਸੀ, ਬੁਲਾਇਆ, ਤੂੰ ਇੰਨਾ ਕਿਹਾ ਤੇ ਤੂੰ ਇੰਨਾ ਕੰਮ ਕਿਉਂ ਕਰਦਾ ਹੈ? ਤਾਂ ਨੌਕਰ ਬੋਲਿਆ, ਮਹਾਰਾਜ, ਇਹ ਦੀਵਾਨ ਜੀ ਦੀ ਦਇਆ ਹੈ। ਤਾਂ ਰਾਜਾ ਨੇ ਪੁੱਛਿਆ, ਇਹਦੀ ਦਇਆ ਕਿਸ ਗੱਲ ਦੀ? ਦਇਆ ਤਾਂ ਕੰਮ ਕਰਾਣੇ ਵਾਲੇ ਦੀ ਹੁੰਦੀ ਹੈ। ਨੌਕਰ ਕਹਿ ਰਿਹਾ ਸੀ ਕਿ ਜੇ ਇਹ ਮੇਰੇ ਉੱਤੇ ਦਇਆ ਨਾ ਕਰਦੇ, ਮੇਰੇ ਭਾਗ 'ਚ ਇਹਨਾਂ ਦੀ ਸੇਵਾ ਕਿੱਥੇ ਪਈ ਸੀ? ਤਾਂ ਰਾਜਾ ਨੇ ਪੁੱਛਿਆ ਕਿ ਇਸ ਦੀ ਸੇਵਾ ਕਰਨ ਦਾ ਕੀ ਲਾਭ ਹੈ ਤੈਨੂੰ? ਨੌਕਰ ਬੋਲਿਆ, ਸਰਕਾਰ, ਇਹਨਾਂ ਦੀ ਸੇਵਾ ਕਰਨ ਨਾਲ ਆਪ ਦੇ ਦਰਸ਼ਨ ਹੋ ਗਏ। ਆਪ ਮਹਾਂਪੁਰਸ਼ ਹੋ, ਗਿਆਨੀ ਹੋ, ਜੋਗੀ ਹੋ, ਉੱਚ ਕੋਟੀ ਦੇ ਪੁਰਸ਼ ਹੋ, ਤਾਂ ਆਪ ਦੇ ਦਰਸ਼ਨ, ਇਹਨਾਂ ਦੀ ਕਿਰਪਾ ਦਾ ਇਹ ਪ੍ਰਤਾਪ ਹੈ। ਰਾਜਾ ਨੇ ਕਿਹਾ, ਤਾਂ ਕੀ ਇਸ ਵਾਸਤੇ ਇਹਨਾਂ ਦੀ ਸੇਵਾ ਕਰਦੇ ਹੋ? ਤਾਂ ਨੌਕਰ ਨੇ ਕਿਹਾ, ਮਹਾਰਾਜ, ਇਹ ਸੱਚੀ ਗੱਲ ਹੈ ਕਿ ਮੈਂ ਇਹਨਾਂ ਦੀ ਸੇਵਾ ਇਸ ਵਾਸਤੇ ਕਰਦਾ ਹਾਂ ਕਿ ਮੈਂ ਆਪ ਦੇ ਦਰਸ਼ਨ ਕਰਦਾ ਰਹਾਂ। ਆਪ ਦੇ ਦਰਸ਼ਨਾਂ ਦਾ ਲਾਭ ਲੈ ਕੇ ਉਸ ਦੇ ਸਾਹਮਣੇ ਲੱਖਾਂ ਰੁਪਈਏ ਵੀ ਥੋੜ੍ਹੇ ਨੇ, ਆਪ ਦੇ ਦਰਸ਼ਨਾਂ ਦਾ ਕੋਈ ਮੁੱਲ ਨਹੀਂ। ਰਾਜਾ ਨੇ ਕਿਹਾ, ਦਰਸ਼ਨਾਂ ਦਾ ਮੁੱਲ ਕਿਵੇਂ?
ਤਾਂ ਨੌਕਰ ਨੇ ਕਿਹਾ, ਆਪ ਸਾਖਸ਼ਾਤ ਮਹਾਂਪੁਰਸ਼ ਹੋ, ਆਪ ਦਾ ਦਰਸ਼ਨ ਬੜੇ ਭਾਗ ਨਾਲ ਮਿਲਦਾ ਹੈ। ਮੈਂ ਤਾਂ ਆਪ ਦੇ ਦਰਸ਼ਨਾਂ ਨਾਲ ਖੁਸ਼ ਹੋ ਗਿਆ ਹਾਂ। ਆਪ ਦੇ ਦਰਸ਼ਨਾਂ ਨਾਲ ਮੇਰਾ ਜੀਵਨ ਸਫਲ ਹੋ ਗਿਆ ਹੈ। ਰਾਜਾ ਨੇ ਉਸ ਦੀਆਂ ਗੱਲਾਂ ਸੁਣ ਕੇ ਕਿਹਾ ਕਿ ਜੇ ਤੂੰ ਮੇਰੇ ਵਾਸਤੇ ਇਹਨਾਂ ਦੀ ਨੌਕਰੀ ਕਰਦਾ ਹੈ, ਮੈਂ ਤੈਨੂੰ ਆਪਦੇ ਕੋਲ ਹੀ ਰੱਖ ਲੈਣਾ। ਤਾਂ ਨੌਕਰ ਕਹਿਣ ਲੱਗੇ, ਮਹਾਰਾਜ, ਇਹ ਗੱਲ ਵੀ ਹੋ ਸਕਦੀ ਹੈ, ਕਿਉਂਕਿ ਮੈਨੂੰ ਆਪਦੀ ਸੇਵਾ ਮਿਲੂਗੀ। ਤਾਂ ਮਹਾਰਾਜ, ਇਸ ਤੋਂ ਵੱਧ ਕੇ ਹੋਰ ਕੀ ਗੱਲ ਹੈ? ਰਾਜਾ ਨੇ ਕਿਹਾ ਦੀਵਾਨ ਨੂੰ, ਇਹ ਦੀਵਾਨ ਜੀ, ਇਸ ਨੌਕਰ ਨੂੰ ਮੇਰੇ ਕੋਲ ਛੱਡ ਦੇ। ਤਾਂ ਦੀਵਾਨ ਨੇ ਕਿਹਾ ਕਿ ਸਰਕਾਰ, ਮੈਂ ਆਪ ਨੂੰ ਦੂਜਾ ਅੱਛਾ ਨੌਕਰ ਦੇ ਦੂੰਗਾ। ਤਾਂ ਰਾਜਾ ਨੇ ਕਿਹਾ, ਨਹੀਂ, ਮੈਨੂੰ ਤਾਂ ਇਹੀ ਚਾਹੀਦਾ ਹੈ। ਤਾਂ ਬੇਬਸ ਹੋ ਕੇ ਦੀਵਾਨ ਬੋਲੇ, ਮਹਾਰਾਜ, ਆਪ ਦੀ ਜੈਸੇ ਮਰਜ਼ੀ। ਰਾਜਾ ਦਾ ਹੁਕਮ ਹੋਇਆ ਉਸ ਨੂੰ ਆਪਣੇ ਕੋਲ ਰੱਖਣ ਦਾ। ਦੀਵਾਨ ਜੈਸੇ ਆਇਆ ਸੀ ਚਲਾ ਗਿਆ। ਹੁਣ ਉਹ ਨੌਕਰ ਰਾਜੇ ਦਾ ਛੋਟੇ ਤੋਂ ਛੋਟਾ, ਬੜੇ ਤੋਂ ਬੜਾ ਕੰਮ ਕਰਨ ਲੱਗ ਪਿਆ। ਬਹੁਤ ਪ੍ਰੇਮ ਨਾਲ ਕੰਮ ਕਰਦਾ ਸੀ। ਰਾਜੇ ਦਾ ਹੁਕਮ ਮੰਨ ਕੇ, ਸਮਝ ਕੇ, ਮਨ ਦੀ ਗੱਲ ਸਮਝ ਕੇ ਸੰਕੇਤ ਅਨੁਸਾਰ ਕੰਮ ਕਰਨ ਲੱਗ ਪਿਆ। ਖੂਬ ਆਨੰਦ ਨਾਲ ਰਹਿੰਦਾ, ਖੁਸ਼ ਰਹਿੰਦਾ ਕਿ ਇੱਕ ਦਿਨ ਰਾਜਾ ਬਹੁਤ ਖੁਸ਼ ਹੋ ਗਿਆ, ਕਿਹਾ, ਇਹ ਭਈਆ, ਇਹ ਭਾਈ, ਤੂੰ ਕੌਣ ਹੈ? ਤਾਂ ਨੌਕਰ ਨੇ ਕਿਹਾ ਕਿ ਮੈਂ ਇੱਕ ਕਿਸਾਨ ਦਾ ਲੜਕਾ ਹਾਂ। ਰਾਜਾ ਨੇ ਕਿਹਾ, ਮੈਂ ਤੇਰੇ ਘਰ 1000 ਰੁਪਏ ਭੇਜ ਦਿਆ ਕਰੂੰਗਾ। ਕਿਸਾਨ ਦਾ ਲੜਕਾ ਉਹ ਨੌਕਰ ਬੋਲਿਆ, ਸਰਕਾਰ, ਮੇਰੇ ਘਰ ਤੇ ਮੌਜ ਹੈ, ਮੈਨੂੰ ਆਪ ਦੇ ਦਰਸ਼ਨਾਂ ਵਿੱਚ ਸਭ ਕੁਛ ਹੈ, ਇਸ ਤੋਂ ਵੱਡਾ ਮੈਨੂੰ ਕੋਈ ਲਾਭ ਨਹੀਂ। ਪਰ ਰਾਜਾ ਕਹਿੰਦਾ, ਮੇਰੀ ਸੇਵਾ ਤਾਂ ਕਰਦਾ ਹੈ, ਉਸ ਦੇ ਬਦਲੇ ਮੈਂ ਤੇਰਾ ਉਪਕਾਰ ਕਰਨਾ ਚਾਹੁੰਦਾ ਹਾਂ। ਤਾਂ ਨੌਕਰ ਬੋਲਿਆ, ਸਰਕਾਰ, ਜਦੋਂ ਆਪ ਦੇ ਦਰਸ਼ਨ ਹੋ ਜਾਣ, ਮੇਰਾ ਉਪਕਾਰ ਕਰਨਾ ਬਾਕੀ ਕੀ ਰਹਿ ਗਿਆ? ਰਾਜਾ ਨੇ ਬਹੁਤ ਕੁਛ ਕਿਹਾ, ਪੈਸੇ ਲੈ ਲਓ, ਅੱਗੇ ਕੰਮ ਆਉਣਗੇ।
ਮੈਂ ਆਪ ਨੂੰ ਇਨਾਮ ਦੇਣਾ ਚਾਹੁੰਦਾ ਹਾਂ, ਆਪ ਨੂੰ ਜੋ ਕੁਛ ਮੰਗੋ ਉਹ ਦੇਣਾ ਚਾਹੁੰਦਾ ਹਾਂ। ਤਾਂ ਉਹ ਬੋਲਿਆ, ਨੌਕਰ ਬੋਲਿਆ ਕਿ ਮੈਨੂੰ ਵਚਨ ਦੇ ਦਿਓ ਕਿ ਜੋ ਮੈਂ ਮੰਗਾਂ ਉਹੀ ਦੇ ਦੂੰਗਾ। ਰਾਜਾ ਨੇ ਦੇਖਿਆ ਕਿ ਮੈਂ ਇਹ ਵਚਨ ਦੇ ਦਿੰਦਾ, ਤਾਂ ਕਿਹਾ ਠੀਕ ਹੈ ਕਿ ਮੈਂ ਆਪ ਦੇ ਦਰਸ਼ਨ ਕਰਦਾ ਰਹਾਂ। ਨੌਕਰ ਨੇ ਕਿਹਾ ਸੀ ਕਿ ਜੇ ਮੈਂ ਆਪ ਦੀ ਸੇਵਾ ਕਰਦਾ ਰਹਾਂ, ਇਹੀ ਮੈਂ ਵਚਨ ਦੇ ਦਿੰਦਾ ਹਾਂ। ਤਾਂ ਰਾਜਾ ਨੇ ਸੋਚਿਆ ਕਿ ਮੇਰੇ ਕੋਈ ਲੜਕਾ ਤਾਂ ਨਹੀਂ ਹੈ, ਜੋ ਕੁਛ ਹੈ ਤਾਂ ਇਹੀ ਹੈ, ਵੱਧ ਤੋਂ ਵੱਧ ਰਾਜ ਮੰਗ ਲਊਗਾ। ਪਰ ਵਚਨਾਂ ਦੇ ਵਿੱਚ ਉਸ ਨੇ ਕਿਹਾ ਕਿ ਮੇਰੀ ਇੱਛਾ ਹੈ ਕਿ ਮੈਂ ਆਪ ਨੂੰ ਦੇਖਦਾ ਰਹਾਂ, ਆਪਦੀ ਸੇਵਾ ਕਰਦਾ ਰਹਾਂ, ਤਾਂ ਆਪਦੇ ਕੋਲੇ ਰਹਾਂ। ਤਾਂ ਰਾਜਾ ਨੇ ਕਿਹਾ, ਇਹ ਤੁਹਾਨੇ ਕੀ ਮੰਗਿਆ? ਤਾਂ ਮਹਾਰਾਜ ਨੇ ਕਿਹਾ, ਠੀਕ ਹੈ, ਮੈਂ ਆਪ ਨੂੰ ਕੱਲ੍ਹ ਦੱਸੂੰਗਾ। ਜਦੋਂ ਰਾਤ ਹੋਈ, ਸੌਣ ਵਾਸਤੇ ਰਾਜਾ ਰਣਵਾਸ ਵਿੱਚ ਜਾਣ ਲੱਗਿਆ, ਉਹ ਵੀ ਪਿੱਛੇ ਪਿੱਛੇ ਜਾਣ ਲੱਗਿਆ। ਪਿੱਛੇ ਪਿੱਛੇ ਆਉਂਦੇ ਦੇਖ ਕੇ ਰਾਜਾ ਨੇ ਕਿਹਾ, ਉੱਥੇ ਮੇਰੀ ਰਾਣੀ ਸਾਹਿਬਾ ਹੈ, ਤੇਰਾ ਜਾਣਾ ਕਿਵੇਂ ਹੋਊਗਾ? ਤਾਂ ਨੌਕਰ ਬੋਲਿਆ, ਮਹਾਰਾਜ, ਮੈਂ ਤਾਂ ਆਪਦੇ ਸਾਥ ਹੀ ਰਹਿਣਾ ਹੈ, ਆਪ ਤੋਂ ਵਰਦਾਨ ਮੰਗਿਆ। ਤਾਂ ਆਪ ਨੇ ਕਿਹਾ, ਠੀਕ ਹੈ, ਮੈंने ਆਪਦੇ ਕੋਲੋਂ ਕੋਈ ਚੀਜ਼ ਹੋਰ ਨਹੀਂ ਮੰਗੀ ਸੀ, ਮੈंने ਆਪ ਨੂੰ ਕਿਹਾ ਸੀ ਕਿ ਮੈਂ ਆਪਦੇ ਸਾਥ ਰਹਾਂ, ਆਪਦੇ ਹਮੇਸ਼ਾ ਦਰਸ਼ਨ ਕਰਾਂ, ਕਿ ਹੋਰ ਕੁਛ ਮੈਂ ਨਹੀਂ ਮੰਗਿਆ। ਰਾਜਾ ਨੇ ਕਿਹਾ, ਚਲੋ ਇੱਕ ਉਪਾਅ ਹੈ। ਰਾਜਾ ਰਾਣੀ ਦੇ ਕੋਲੇ ਪਹੁੰਚਾ ਤਾਂ ਰਾਜੇ ਨੇ ਕਿਹਾ, ਮੈਂ ਤੇਰੇ ਵਾਸਤੇ ਇੱਕ ਬੇਟਾ ਲੈ ਕੇ ਆਇਆ ਹਾਂ, ਤੇਰੇ ਕੋਲ ਕੋਈ ਲੜਕਾ ਤਾਂ ਨਹੀਂ, ਤੂੰ ਆਪਣੀ ਗੋਦ ਵਿੱਚ ਇਸ ਨੂੰ ਆਪਣਾ ਪੁੱਤਰ ਸਮਝ ਕੇ ਬਿਠਾ ਲੈ। ਰਾਣੀ ਸਾਹਿਬਾ ਬੋਲੀ, ਬਹੁਤ ਠੀਕ ਹੈ, ਫਿਰ ਤਾਂ ਉਸ ਨੌਕਰ ਨੇ ਰਾਜਾ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ, ਨਾਲ ਰਾਣੀ ਸਾਹਿਬਾਂ ਦੀ ਸੇਵਾ ਵੀ ਸ਼ੁਰੂ ਹੋ ਗਈ। ਰਾਣੀ ਦੀ ਸੇਵਾ ਇੰਨੀ ਕਰਦਾ ਕਿ ਚਾਰ ਬਾਂਦੀਆਂ ਵੀ, ਚਾਰ ਦਾਸੀਆਂ ਵੀ ਉਸਦਾ ਕੰਮ ਨਹੀਂ ਕਰਦੀਆਂ ਸੀ। ਇਸ ਕਰਕੇ ਰਾਣੀ ਬਹੁਤ ਖੁਸ਼ ਹੋ ਗਈ ਕਿ ਪੇਟ ਵਿੱਚੋਂ ਜਨਮ ਜਾਇਆ ਬੱਚਾ ਵੀ ਇੰਨੀ ਸੇਵਾ ਨਹੀਂ ਕਰਦਾ। ਇਸ ਕਰਕੇ ਰਾਜਾ ਰਾਣੀ ਦੋਨੇ ਖੁਸ਼ ਹੋ ਗਏ। ਇੱਕ ਦਿਨ ਰਾਜਾ ਨੇ ਕਿਹਾ ਕਿ ਮੈਂ ਤੈਨੂੰ ਰਾਜਪਾਟ ਦੇਣਾ ਚਾਹੁੰਦਾ ਹਾਂ। ਤਾਂ ਉਹ ਲੜਕਾ ਬੋਲਿਆ ਕਿ ਇਹ ਕਿਹੋ ਜਿਹੀ ਗੱਲ ਕਰਦੇ ਹੋ? ਰੋਣੇ ਲੱਗ ਗਿਆ, ਮਹਾਰਾਜ, ਇਹ ਆਪ ਕਿਉਂ ਗੱਲ ਕਰ ਰਹੇ ਹੋ? ਤਾਂ ਰਾਜਾ ਨੇ ਕਿਹਾ, ਭਾਈ, ਮੈਂ ਬੁੱਢਾ ਹੋ ਗਿਆ, ਮੈਥੋਂ ਇੰਨਾ ਕੰਮ ਨਹੀਂ ਬਣਦਾ। ਤਾਂ ਲੜਕੇ ਨੇ ਕਿਹਾ ਕਿ ਕੰਮ ਚਾਹੇ ਜਿੰਨਾ ਮਰਜ਼ੀ ਮੇਰੇ ਤੋਂ ਕਰਾ ਲਿਆ ਕਰੋ, ਤਾਂ ਆਪਦੀ ਸੇਵਾ ਕਰਦਾ ਰਹੂੰਗਾ। ਜਿਵੇਂ ਵੀ ਤੁਸੀਂ ਕਹੋਗੇ, ਉਸ ਤਰ੍ਹਾਂ ਮੈਂ ਕਰਦਾ ਰਹੂੰਗਾ। ਤਾਂ ਰਾਜਾ ਨੇ ਉਸ ਨੂੰ ਕਿਹਾ, ਠੀਕ ਹੈ, ਸੇਵਾ ਕਰਦਾ ਰਹਿ। ਰਾਜਾ ਅਗਲੇ ਦਿਨ ਉਸ ਨੂੰ ਆਪਣੀ ਰਾਜਗੱਦੀ ਤੇ ਬਿਠਾਉਣ ਵਾਸਤੇ ਤਿਆਰ ਹੋ ਗਿਆ। ਜ਼ਬਰਦਸਤੀ ਉਸ ਨੂੰ ਬਿਠਾ ਦਿੱਤਾ ਤੇ ਆਪਣਾ ਕੰਮਕਾਰ ਕਰਨ ਲੱਗਿਆ। ਜਦੋਂ ਉਹ ਗੱਦੀ ਤੇ ਬਿਠਾਇਆ ਗਿਆ ਤਾਂ ਦੀਵਾਨ ਨੇ ਆ ਕੇ ਉਸ ਨੂੰ ਮੱਥਾ ਟੇਕਣਾ ਚਾਹਿਆ, ਪਰ ਉਹ ਲੜਕਾ ਪਹਿਲਾਂ ਹੀ ਗੱਦੀ ਤੋਂ ਉਤਰ ਕੇ ਦੀਵਾਨ ਦੇ ਚਰਨਾਂ ਵਿੱਚ ਬੈਠ ਗਿਆ ਕਿ ਮੈਂ ਆਪ ਦੀ ਸੇਵਾ ਕਰਨ ਵਾਸਤੇ ਆਇਆ ਹਾਂ, ਆਪ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ, ਇਸ ਕਰਕੇ ਆਪ ਮੈਨੂੰ ਮੱਥਾ ਨਾ ਟੇਕੋ। ਪਰ ਦੀਵਾਨ ਕਹਿੰਦਾ, ਆਪ ਤਾਂ ਹੁਣ ਰਾਜਗੱਦੀ ਤੇ ਬੈਠ ਗਏ, ਯੁਵਰਾਜ ਪਦ ਪ੍ਰਾਪਤ ਹੋ ਗਿਆ, ਇਸ ਕਰਕੇ ਮੈਂ ਆਪ ਦੀ ਸੇਵਾ ਕਰੂੰਗਾ, ਇਹ ਹੁਣ ਆਪ ਦਾ ਅਧਿਕਾਰ ਹੈ। ਪਰ ਉਹ ਲੜਕਾ ਨਹੀਂ ਮੰਨ ਰਿਹਾ ਸੀ, ਕਹਿ ਰਿਹਾ ਸੀ, ਮੈਂ ਤਾਂ ਆਪਦੇ ਚਰਨਾਂ ਵਿੱਚ ਬੈਠੂੰਗਾ। ਇਹ ਨੀਤੀ ਦੀ ਗੱਲ ਹੈ ਕਿ ਇਹ ਕਹਿ ਕੇ ਉਹ ਦੀਵਾਨ ਦੇ ਚਰਨਾਂ ਵਿੱਚ ਲੇਟ ਗਿਆ।
ਦੀਵਾਨ ਨੇ ਕਿਹਾ, ਕੁੰਵਰ ਸਾਹਿਬ, ਹੁਣ ਇਹ ਕਰ ਰਹੇ ਹੋ? ਮੈਂ ਆਪਦਾ ਸੇਵਕ ਹਾਂ, ਹੁਣ ਮੈਂ ਆਪ ਦਾ ਦੀਵਾਨ ਹਾਂ, ਤੁਸੀਂ ਮੇਰੇ ਰਾਜਾ ਹੋ ਗਏ ਹੋ, ਇਸ ਕਰਕੇ ਤੁਸੀਂ ਆਪਣੀ ਗੱਦੀ ਤੇ ਬੈਠੋ। ਪਰ ਉਹ ਫਿਰ ਕਹਿੰਦਾ ਹੈ ਕਿ ਨਹੀਂ, ਸਭ ਆਪ ਨੇ ਕਿਰਪਾ ਕੀਤੀ ਤਾਂ ਮੈਂ ਇੱਥੇ ਤੱਕ ਪਹੁੰਚਿਆ। ਇਸੇ ਤਰ੍ਹਾਂ ਉਹ ਦੂਜਾ ਦੋਸਤ ਵੀ ਮਿਲਣ ਵਾਸਤੇ ਆਇਆ, ਤਾਂ ਜਿਵੇਂ ਕ੍ਰਿਸ਼ਨ ਸੁਦਾਮਾ ਨੂੰ ਲੈ ਕੇ ਗੱਦੀ ਤੇ ਬੈਠੇ, ਉਸੇ ਤਰ੍ਹਾਂ ਉਹਨਾਂ ਮਿੱਤਰ ਨੂੰ ਵੀ ਆਪਣੇ ਕੋਲ ਲੈ ਕੇ ਬੈਠ ਗਿਆ। ਤਾਂ ਇਸ ਗੱਲ ਨੂੰ ਦੇਖ ਕੇ ਸਭ ਆਸ਼ਚਰਯ ਵਿੱਚ ਪੈ ਗਏ ਤੇ ਰਾਜੇ ਦੀ ਪ੍ਰਸ਼ੰਸਾ ਕਰਨ ਲੱਗੇ ਕਿ ਇਸ ਵਿੱਚ ਵੀ ਆਪਣੇ ਬਾਪ ਵਾਂਗੂ ਕੋਈ ਹੰਕਾਰ ਨਹੀਂ ਹੈ, ਸਵਾਰਥ ਵੀ ਨਹੀਂ ਹੈ, ਵਿਹਾਰ ਵੀ ਸਭ ਨਾਲ ਕਰਦਾ ਹੈ। ਇਸ ਕਰਕੇ ਉਹ ਸਭ ਨਾਲ ਇੱਕ ਵਿਹਾਰ ਕਰਨ ਲੱਗਿਆ। ਦ੍ਰਿਸ਼ਟਾਂਤ ਇਹ ਹੈ ਕਿ ਭਗਵਾਨ ਦੀ ਭਗਤੀ ਵਿੱਚ ਇਹ ਦ੍ਰਿਸ਼ਟਾਂਤ ਘਟਦਾ ਹੈ। ਭਗਤੀ ਵਿੱਚ ਕਿਵੇਂ? ਤਾਂ ਇੱਥੇ ਰਾਜਾ ਪਰਮਾਤਮਾ ਅਤੇ ਦੀਵਾਨ ਇੱਕ ਨੰਬਰ ਦਾ ਭਗਤ ਆਦਿ ਉਹਦੇ ਸੇਵਾਦਾਰ ਇਹ ਸਭ ਨੇ। ਤਾਂ ਭਗਵਾਨ ਦਾ ਦਾਸ ਜੋ ਹੈ, ਜੋ ਉਹਨਾਂ ਦਾ ਦਾਸ ਬਣ ਕੇ ਰਹਿੰਦਾ ਹੈ, ਉਹਨਾਂ ਨੂੰ ਪ੍ਰੇਮ ਕਰਦਾ ਹੈ, ਤਾਂ ਪਰਮਾਤਮਾ ਉਸ ਨੂੰ ਉੱਚੀ ਪਦਵੀ ਤੇ ਬਿਠਾ ਦਿੰਦੇ ਹਨ। ਇਸ ਕਰਕੇ ਸਭ ਦਾ ਸਤਿਕਾਰ ਕਰਨਾ ਚਾਹੀਦਾ ਹੈ, ਸਭ ਦੀ ਸੇਵਾ ਭਾਵਨਾ ਨਾਲ ਸਭ ਦਾ ਸਹਾਰਾ ਬਣ ਕੇ ਰਹਿਣਾ ਚਾਹੀਦਾ ਹੈ ਤੇ ਭਗਵਾਨ ਦਾ ਸਿਮਰਨ ਕਰਨਾ ਚਾਹੀਦਾ ਹੈ। ਸੇਵਾ ਸਿਮਰਨ ਕਰਦੇ ਕਰਦੇ ਭਗਵਾਨ ਇੰਨੇ ਉਦਾਰ ਹੋ ਜਾਂਦੇ ਨੇ ਕਿ ਉਹਨਾਂ ਨੂੰ ਬਹੁਤ ਉੱਚੀ ਪਦਵੀ ਤੇ ਬਿਠਾ ਦਿੰਦੇ ਹਨ। ਇਸ ਕਰਕੇ ਜੋ ਸੇਵਾ ਸਿਮਰਨ ਕਰਦਾ ਹੈ, ਉਹਦੇ ਵਿੱਚ ਹੰਕਾਰ ਦਾ ਨਾਮ ਨਿਸ਼ਾਨ ਨਹੀਂ ਰਹਿੰਦਾ, ਉਹਨੂੰ ਨਿਮਰਤਾ ਆ ਜਾਂਦੀ ਹੈ। ਇਸ ਕਰਕੇ ਭਗਵਾਨ ਉਸ ਤੇ ਇੰਨੀ ਕਿਰਪਾ ਕਰਦੇ ਹਨ ਕਿ ਉਸ ਨੂੰ ਜੋ ਪਦ ਦੀ ਇੱਛਾ ਨਹੀਂ ਹੁੰਦੀ, ਉਹ ਪਦ ਵੀ ਭਗਵਾਨ ਉਸ ਨੂੰ ਦੇ ਦਿੰਦਾ ਹੈ। ਇਸ ਕਰਕੇ ਆਪਾਂ ਨੂੰ ਸਭ ਪਰਮਾਤਮਾ ਦਾ ਸਿਮਰਨ, ਨਾਮ ਜਪ ਕਥਾ ਕੀਰਤਨ ਕਰਨਾ ਚਾਹੀਦਾ ਹੈ। ਜਿਹੜਾ ਕੋਈ ਭਗਵਾਨ ਦੀ ਮਹਿਮਾ ਗਾਏ, ਉਸ ਨੂੰ ਆਪਣੇ ਤੋਂ ਉੱਚਾ ਸਮਝਣਾ ਚਾਹੀਦਾ ਹੈ। ਭਗਵਾਨ ਦੀ ਇਹਨਾਂ ਲੋਕਾਂ ਉੱਤੇ ਇੰਨੀ ਦਇਆ ਹੈ ਜਿਸ ਦਾ ਕੋਈ ਠਿਕਾਣਾ ਨਹੀਂ। ਇੱਕ ਸਮਾਨ ਜਾਂ ਮਾਮੂਲੀ ਦਇਆ ਨਹੀਂ ਹੈ। ਜਿਵੇਂ ਬਿਨਾਂ ਪੈਸੇ ਦੇ ਅੰਮ੍ਰਿਤ ਭਗਵਾਨ ਅੰਮ੍ਰਿਤ ਜਲ ਵਰਸਾਉਂਦਾ ਰਹਿੰਦਾ ਹੈ, ਬਿਨਾਂ ਪੈਸੇ ਤੋਂ ਸੂਰਜ ਰੋਸ਼ਨੀ ਦਿੰਦਾ ਰਹਿੰਦਾ ਹੈ, ਬਿਨਾਂ ਪੈਸੇ ਤੋਂ ਸਾਨੂੰ ਹਵਾ ਮਿਲਦੀ ਰਹਿੰਦੀ ਹੈ। ਇਸੇ ਤਰ੍ਹਾਂ ਜੇ ਅਸੀਂ ਬਿਜਲੀ ਤੋਂ ਰੋਸ਼ਨੀ ਮੰਗਾਂਗੇ, ਪਾਣੀ ਮੰਗਾਂਗੇ, ਹਵਾ ਮੰਗਾਂਗੇ, ਤਾਂ ਸਾਨੂੰ ਕੁਛ ਨਾ ਕੁਛ ਦੇਣਾ ਪੈਂਦਾ ਹੈ। ਇਸੇ ਤਰ੍ਹਾਂ ਭਗਵਾਨ ਸਾਨੂੰ ਸਭ ਕੁਛ ਦਿੰਦੇ ਹਨ। ਇਹ ਸਮਝ ਕੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਉਸ ਦੇ ਬਰਾਬਰ ਕੋਈ ਲਾਭ ਨਹੀਂ ਹੋ ਸਕਦਾ। ਵਿਸ਼ੇਸ਼ ਲਾਭ ਉਸ ਦੀ ਕਥਾ ਕੀਰਤਨ ਸਿਮਰਨ ਵਿੱਚ ਹੀ ਹੁੰਦਾ ਹੈ। ਜਿਵੇਂ ਉਹ ਚਾਹੁੰਦਾ ਹੈ, ਉਹਨੂੰ ਸਭ ਕੁਝ ਮਿਲ ਜਾਂਦਾ ਹੈ, ਪਰ ਸਿਮਰਨ ਨਹੀਂ ਛੱਡਣਾ ਚਾਹੀਦਾ। ਇਸ ਕਰਕੇ ਕੋਈ ਵੀ ਸਾਨੂੰ ਇਹੋ ਜਿਹੀ ਚੀਜ਼ ਦੇ ਕੇ ਲੋਭ ਦੇ ਵਿੱਚ, ਲਾਭ ਦੇ ਵਿੱਚ ਫਸਾਉਣਾ ਚਾਹੁੰਦਾ ਹੋਵੇ, ਤਾਂ ਭਗਵਾਨ ਦਾ ਸਿਮਰਨ ਕਰਦੇ ਕਰਦੇ ਉਸ ਵਿੱਚ ਸਾਨੂੰ ਵੈਰਾਗ ਆ ਜਾਂਦਾ ਹੈ, ਜਿਹੜਾ ਕਿ ਪਰਮਾਰਥ ਵਿੱਚ ਸਹਾਈ ਹੁੰਦਾ ਹੈ। ਸਭ ਦੇ ਕੋਲੇ ਸਭ ਕੁਝ ਹੁੰਦਾ ਹੈ, ਪੁੱਤਰ, ਇਸਤਰੀ, ਧਨ, ਜੋ ਵੀ ਆਪਣੇ ਕੋਲ ਆਉਂਦਾ ਹੈ, ਉਹ ਸਭ ਆਪਾਂ ਨੂੰ ਸੇਵਾ ਵਾਸਤੇ ਹੀ ਵਰਤਣਾ ਚਾਹੀਦਾ ਹੈ। ਉਸ ਦਾ ਠੀਕ ਢੰਗ ਨਾਲ ਉਪਯੋਗ ਕਰਨਾ ਚਾਹੀਦਾ ਹੈ। ਉਹਦਾ ਦੁਰਉਪਯੋਗ ਕਰਨ ਨਾਲ ਬੁਰਾ ਫਲ ਸਾਨੂੰ ਮਿਲ ਜਾਂਦਾ ਹੈ। ਇਸ ਕਰਕੇ ਜੋ ਵੀ ਸਾਧਨ ਸਾਨੂੰ ਮਿਲਦੇ ਨੇ, ਉਹਦਾ ਜੋ ਪਰਉਪਕਾਰ ਵਿੱਚ ਲਗਾਉਣਾ ਹੈ, ਮਹੱਤਵ ਵੱਧਦਾ ਹੈ। ਜਿਵੇਂ ਆਪਣਾ ਲੜਕਾ ਆਪਣਾ ਕਹਿਣਾ ਮੰਨ ਕੇ ਭਗਵਾਨ ਦਾ ਭਜਨ ਕਰਨ ਲੱਗ ਜਾਏ, ਤਾਂ ਉਸ ਦਾ ਵੀ ਕਲਿਆਣ ਹੋ ਜਾਂਦਾ ਹੈ, ਆਪਾਂ ਨੂੰ ਵੀ ਮਦਦ ਮਿਲਦੀ ਹੈ, ਕਿਉਂਕਿ ਆਪਣਾ ਹੀ ਪਰਿਵਾਰ ਭਜਨ ਧਿਆਨ ਵਿੱਚ ਲੱਗ ਜਾਂਦਾ ਹੈ, ਭਗਤੀ ਕਰਨ ਵਿੱਚ ਲੱਗ ਜਾਂਦਾ ਹੈ, ਤਾਂ ਉਸ ਦਾ ਵੀ ਉਧਾਰ ਹੋ ਜਾਂਦਾ ਹੈ। ਉਸ ਵਿੱਚ ਵੀ ਨਿਮਰਤਾ ਪਰਮਾਤਮਾ ਕਰ ਦਿੰਦਾ ਹੈ।
ਜਿੰਨੇ ਵੀ ਆਪਾਂ ਨੂੰ ਪਦਾਰਥ ਮਿਲੇ ਨੇ, ਉਹਨਾਂ ਨੂੰ ਪਰਮਾਤਮਾ ਦੀ ਸੇਵਾ ਵਾਸਤੇ, ਪਰਉਪਕਾਰ ਵਾਸਤੇ ਲਾਉਣੇ ਚਾਹੀਦੇ ਹਨ। ਇਹ ਹੀ ਪਰਮਾਤਮਾ ਦੀ ਭਗਤੀ ਦਾ ਸਾਧਨ ਬਣ ਕੇ ਆਪਾਂ ਨੂੰ ਉਸ ਦੇ ਵਿੱਚ ਭਜਨ ਧਿਆਨ ਵਿੱਚ ਲਾਉਣ ਵਾਸਤੇ ਮਦਦ ਕਰਨ ਲੱਗ ਜਾਂਦੇ ਹਨ। ਜਿਵੇਂ ਹਰ ਟਾਈਮ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਭਗਵਾਨ ਨੂੰ ਭੋਗ ਲਗਾਓ, ਭੋਗ ਦੇ ਵਿੱਚ ਬਹੁਤ ਸਵਾਦ ਹੈ, ਬਹੁਤ ਆਰਾਮ ਹੈ। ਜਿਵੇਂ ਜਿਵੇਂ ਅਸੀਂ ਉਸ ਦਾ ਭੋਗ ਲਗਾ ਕੇ ਉਸ ਦਾ ਕੁਛ ਖਾਣਾ ਪੀਣਾ ਲੈਂਦੇ ਹਾਂ, ਤਾਂ ਆਪਣੇ ਜੋ ਪਾਪ ਕੱਟੇ ਜਾਂਦੇ ਨੇ। ਪਾਪ ਕੱਟਣ ਤੋਂ ਬਾਅਦ ਆਪਣਾ ਮਨ ਸਿਮਰਨ ਵਿੱਚ ਸੁਭਾਵਿਕ ਲੱਗ ਜਾਂਦਾ ਹੈ। ਹਰ ਇੱਕ ਨੂੰ ਭਗਵਾਨ ਦਾ ਸਿਮਰਨ ਕਰਨਾ ਚਾਹੀਦਾ ਹੈ। ਇਹਨਾਂ ਦਾ ਸਿਮਰਨ ਕਰਦੇ ਕਰਦੇ ਆਪਾਂ ਨੂੰ ਪ੍ਰਫੁੱਲਿਤ ਹੋ ਜਾਣਾ ਚਾਹੀਦਾ ਹੈ। ਕਦੇ ਕਦੇ ਉੱਚੇ ਸਵਰ ਵਿੱਚ ਗਾਣਾ ਚਾਹੀਦਾ ਹੈ, ਹੇ ਨਾਥ, ਹੇ ਹਰੀ, ਹੇ ਭਗਵਾਨ, ਮੇਰੇ ਉੱਤੇ ਬੜੀ ਕਿਰਪਾ ਕਰਤੀ ਕਿ ਮੇਰਾ ਜੋ ਪਰਿਵਾਰ ਹੈ ਸਭ ਖਤਮ ਹੁੰਦਾ ਜਾ ਰਿਹਾ ਹੈ, ਪਰ ਆਪ ਨੂੰ ਮੈਂ ਯਾਦ ਕਰਦਾ ਰਹਿੰਦਾ ਹਾਂ। ਇਹ ਸਾਰੀ ਮੇਰੀ ਕਿਰਪਾ, ਮੇਰੇ ਤੇ ਆਪ ਦੀ ਕਿਰਪਾ ਹੈ। ਜਿਵੇਂ ਭਰਤ ਮੁਨੀ ਹਿਰਨ ਨੂੰ ਯਾਦ ਕਰਦੇ ਕਰਦੇ ਮਰੇ ਤਾਂ ਹਿਰਨ ਹੋ ਗਏ, ਇਸੇ ਪ੍ਰਕਾਰ ਅਸੀਂ ਭਗਵਾਨ ਨੂੰ ਯਾਦ ਕਰਦੇ ਮਰੀਏ ਤਾਂ ਭਗਵਾਨ ਦੀ ਪ੍ਰਾਪਤੀ ਹੋ ਜਾਏ। ਸਾਰੇ ਲਾਭ ਦੇਣ ਵਾਲੀਆਂ ਇਹ ਚੀਜ਼ਾਂ ਨੇ, ਇਹਨਾਂ ਨੂੰ ਪਰਮਾਤਮਾ ਦੇ ਸੇਵਾ ਵਿੱਚ ਅਰਪਣ ਕਰਕੇ, ਇਹਨਾਂ ਨੂੰ ਪਰਮਾਤਮਾ ਦੇ ਨਾਮ ਵਿੱਚ ਲਾ ਕੇ ਆਪਣਾ ਫਰਜ਼ ਹੈ ਉਹ ਪੂਰਾ ਕਰਦੇ ਰਹੋ। ਭਗਵਾਨ ਦਾ ਨਾਮ ਸਿਮਰਨ ਕਰਦੇ ਕਰਦੇ ਦੁਨੀਆ ਦੇ ਵਿੱਚ ਵਿਚਰੋ। ਦੁਨੀਆ ਨੂੰ ਕੀਰਤਨ ਸਿਮਰਨ ਵਿੱਚ ਲਾਉਣਾ ਚਾਹੀਦਾ ਹੈ। ਜਿਵੇਂ ਜਿਵੇਂ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਕੀਰਤਨ ਕਰੋ, ਸਿਮਰਨ ਕਰੋ, ਨਾਲ ਆਪਾਂ ਨੂੰ ਵੀ ਲੱਗ ਕੇ ਕਰਨਾ ਚਾਹੀਦਾ ਹੈ। ਇਸ ਕਰਕੇ ਹਰ ਟਾਈਮ, ਹਰ ਸਮੇਂ ਇਹ ਅਚੰਭਾ ਅਚਰਜ ਯਾਦ ਰੱਖਣਾ ਚਾਹੀਦਾ ਹੈ ਕਿ ਸਾਨੂੰ ਸੰਤ ਮਹਾਤਮਾ ਸਮਝਾਉਂਦੇ ਨੇ ਕਿ ਅਸੀਂ ਹਰ ਸਮੇਂ ਕੀਰਤਨ ਕਰਦੇ ਰਹੀਏ, ਨਾਮ ਜਪਦੇ ਰਹੀਏ, ਸਿਮਰਨ ਕਰਦੇ ਰਹੀਏ। ਜਿਵੇਂ ਜਿਵੇਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਮੌਤ ਦਾ ਸਮਾਂ ਵੀ ਨੇੜੇ ਆ ਜਾਂਦਾ ਹੈ, ਤਾਂ ਅਸੀਂ ਉਸ ਤੋਂ ਘਬਰਾਉਂਦੇ ਨਹੀਂ, ਤਾਂ ਵੀ ਆਪਣਾ ਨਾਮ ਜਪ ਸਿਮਰਨ ਚੱਲਦਾ ਰਹਿੰਦਾ ਹੈ। ਇਸ ਕਰਕੇ ਹਰ ਟਾਈਮ ਜਿਵੇਂ ਵੀ ਹੋ ਸਕੇ ਗੁਰਮੰਤਰ ਦਾ ਜਪ, ਪਰਉਪਕਾਰ, ਗਊਆਂ ਦੀ ਸੇਵਾ ਆਦਿ ਜੋ ਸਾਧਨ ਨੇ ਸਾਨੂੰ ਕਰਨੇ ਚਾਹੀਦੇ ਨੇ। ਜੇ ਅਸੀਂ ਸੇਵਾ ਨਹੀਂ ਵੀ ਕਰ ਸਕਦੇ ਤਾਂ ਕੁਛ ਨਾ ਕੁਛ ਆਪਣੇ ਕਰਮ ਧਰਮ ਵਿੱਚੋਂ ਗਊਆਂ ਵਾਸਤੇ ਕੁਛ ਨਾ ਕੁਛ ਸਾਨੂੰ ਅਲੱਗ ਰੱਖਣਾ ਚਾਹੀਦਾ ਹੈ। ਜਦੋਂ ਕਿਸੇ ਗਊਸ਼ਾਲਾ ਵਿੱਚ ਜਾਈਏ ਤਾਂ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਜਦੋਂ ਪਰਉਪਕਾਰ ਕਰਦੇ ਹਾਂ, ਗਊਆਂ ਦੀ ਸੇਵਾ ਕਰਦੇ ਹਾਂ, ਤਾਂ ਆਪਣੇ ਪਾਪ ਆਪਣੇ ਆਪ ਖਤਮ ਹੋਣੇ ਸ਼ੁਰੂ ਹੋ ਕੇ ਭਗਤੀ ਦੇਵੀ ਪ੍ਰਗਟ ਹੋ ਜਾਂਦੇ ਨੇ। ਜਿਵੇਂ ਜਿਵੇਂ ਭਗਵਾਨ ਦਾ ਧਿਆਨ, ਜਪ, ਸਿਮਰਨ ਕਰਦੇ ਹਾਂ, ਉਸੇ ਤਰ੍ਹਾਂ ਭਗਵਾਨ ਵੀ ਆਪਣੇ ਸਾਹਮਣੇ ਪ੍ਰਗਟ ਹੋ ਕੇ ਜਾਂ ਗੁਪਤ ਰੂਪ ਵਿੱਚ ਆਪਣਾ ਕਾਰਜ ਸੰਭਾਲਦੇ ਰਹਿੰਦੇ ਹਨ। ਇਸ ਲਈ ਸਾਨੂੰ ਸਭ ਨੂੰ ਕੀਰਤਨ ਸਿਮਰਨ ਕਰਨਾ ਚਾਹੀਦਾ ਹੈ। ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ।